ਬਾਈ ਸਤਪਾਲ ਜੀ, ਕੀ ਹਾਲ ਆ? ਸਾਰਿਆਂ ਨੂੰ ਜੈ ਭੀਮ, ਜੈ ਭਾਰਤ। ਹੋਰ ਭਰਾ ਜੀ, ਕੀ ਹਾਲ?
ਬਹੁਤ ਵਧੀਆ।
ਕਿਵੇਂ ਆ?
ਜਿਹੜੇ ਜੋ ਮਿਲਦਾ ਫੋਟੋ ਤੋਂ ਘੁਮਾ।
ਹਾਂ, ਕੋਈ ਗੱਲ ਨਹੀਂ। ਅਹ ਕਿਵੇਂ ਚੱਲ ਰਿਹਾ ਤੁਹਾਡਾ ਕੰਮਕਾਰ? ਹਾਂਜੀ ਭੈਣ ਜੀ, ਕੰਮਕਾਰ ਦੱਸੋ ਕਿਵੇਂ ਚੱਲ ਰਿਹਾ ਤੁਹਾਡਾ?
ਕੰਮ ਸਾਡਾ ਚੱਲਦਾ ਸੀ ਵਧੀਆ, ਦੋ ਤਿੰਨ ਸਟੋਰ ਲੱਗੇ ਤੇ ਅਜੇ ਪੈਸੇ
ਪੈਸੇ ਨਹੀਂ ਆਏ।
ਨੇੜੇ ਆ ਵੀਰੇ। ਅਹ ਕਿੰਨਾ ਚਿਰ ਹੋ ਗਿਆ ਪੈਸੇ ਨਹੀਂ ਆਏ ਜਿਹੜੇ?
ਡੇਢ ਮਹੀਨਾ, ਦੋ ਚੱਲੇ।
ਦੋ ਹੀ ਹੋ ਚੱਲੇ।
ਦੋ ਮਹੀਨੇ ਹੋ ਚੱਲੇ।
ਲੋਹੜੀ ਤੋਂ ਪਹਿਲਾਂ, ਲੋਹੜੀ ਤੋਂ ਪਹਿਲਾਂ ਦੇ ਲਾਇਆ ਸੀ।
ਲੋਹੜੀ ਤੋਂ ਪਹਿਲਾਂ। ਮਾੜਾ ਜੀ, ਲੋਹੜੀ ਕਿਹੜੇ ਮਹੀਨੇ ਚ ਹੁੰਦੀ ਆ?
ਮਾਘ ਦੇ ਮਹੀਨੇ।
ਮਾਘ।
ਮਾਘ ਜਾਂ ਦੀ ਪੋਹ ਚ ਮਾਘ।
ਕਿੰਨੇ ਮਹੀਨੇ ਲੰਘ ਗਏ, ਮਾੜਾ ਜਿਹਾ ਦੱਸਿਓ ਜੀ ਬਾਈ ਜੀ।
ਮਾਘ ਚ ਫੱਗਾ, ਦੋ ਢਾਈ ਮਹੀਨੇ ਹੋ ਗਏ।
ਢਾਈ ਮਹੀਨੇ ਹੋ ਗਏ, ਲੇਕਿਨ ਤੁਹਾਡਾ ਕਾਨੂੰਨ ਤਾਂ ਬਣਿਆ ਪੰਦਰਾਂ ਦਿਨਾਂ ਦੇ ਅੰਦਰ ਅੰਦਰ ਪੈਸੇ ਦੇਣੇ ਆ।
ਹਾਂਜੀ।
ਨਹੀਂ ਆਏ। ਕਾਨੂੰਨ ਨਹੀਂ ਨਾ ਲਾਗੂ ਹੋਇਆ, ਹੈ ਨਾ? ਆ ਮੇਰਾ ਬਾਈ ਅਹ, ਬਹੁਤ ਵਧੀਆ ਆਉਂਦਿਆਂ ਨਾਲ ਗੱਲ ਕੀਤੀ ਆ। ਬਾਈ ਜੀ, ਕੀ ਨਾਮ ਸੀ?
ਗੁਰਮੇਜ ਸਿੰਘ।
ਬਾਈ ਗੁਰਮੇਜ ਸਿੰਘ ਜੀ, ਅਹ, ਸਭ ਤੋਂ ਪਹਿਲਾਂ ਤਾਂ ਅਸੀਂ ਗੁਰੂਆਂ ਪੀਰਾਂ ਦਾ ਨਾਮ ਲੈਣਾ ਹੈ। ਸਾਨੂੰ ਗੁਰਦੁਆਰੇ ਦੇ ਵਿੱਚ ਗ੍ਰੰਥੀ ਸੁਝਾਅ ਦਿੰਦਾ ਹੈ, ਹੈ ਨਾ, ਕਰ ਭਲਾ ਹੋ ਭਲਾ, ਅੰਤ ਭਲੇ ਦਾ ਭਲਾ। ਐਵੇਂ ਹੀ ਆ ਜੀ। ਪਰ ਅੱਜ ਜੇ ਸਾਡੇ ਗਰੀਬ ਲੋਕਾਂ ਦੇ ਪੈਸੇ ਰੋਕੇ ਗਏ ਆ ਤਾਂ ਇਹ ਕੋਈ ਭਲੇ ਵਾਲੀ ਗੱਲ ਤਾਂ ਨਹੀਂ ਹੈ ਨਾ? ਨਹੀਂ ਮੰਨਣਯੋਗ। ਦੂਸਰਾ ਹੈ ਕਿ ਸਾਡਾ ਸੰਵਿਧਾਨ ਕਹਿੰਦਾ ਕਿ ਜਿਨ੍ਹਾਂ ਲੋਕਾਂ ਨੂੰ ਅਸੀਂ ਵੋਟ ਪਾਈ ਆ, ਉਹਨਾਂ ਲੋਕਾਂ ਨੇ ਸਹੁੰ ਖਾਧੀ ਆ, ਸਹੁੰ ਖਾਧੀ ਆ ਕਿ ਅਸੀਂ ਇਮਾਨਦਾਰੀ ਨਾਲ ਪਬਲਿਕ ਦਾ ਵਿਕਾਸ ਕਰਾਂਗੇ, ਪਬਲਿਕ ਦਾ ਰੁਜ਼ਗਾਰ ਲਾਗੂ ਕਰਾਂਗੇ ਤੇ ਹਰ ਇੱਕ ਬੰਦੇ ਨੂੰ ਮਤਭੇਦ ਤੋਂ ਪਰਾਂ ਕਰਕੇ ਉਹਨਾਂ ਦਾ ਕੰਮ ਪਹਿਲ ਦੇ ਆਧਾਰ ਤੇ ਕਰਾਂਗੇ। ਐਵੇਂ ਗੱਲ ਆ ਜੀ? ਤੇ ਫਿਰ ਅੱਜ ਪੈਸੇ ਕਿਉਂ ਰੁਕੇ ਹੋਏ ਆ ਸਾਡੇ? ਫਿਰ ਫਿਰ ਸਾਡੇ ਪੈਸੇ ਕਿਉਂ ਰੁਕੇ ਹੋਏ ਆ?
ਇਹ ਤਾਂ ਪੈਨਸ਼ਨਾਂ ਨਹੀਂ ਆਈਆਂ ਪੂਰੀਆਂ।
ਹੈ ਨਾ? ਫਿਰ ਆਪਾਂ ਕਹਿੰਦੇ ਆ ਨਾ ਕਿ ਉਹ ਲੋਕ ਬੇਈਮਾਨ ਨੇ, ਉਹਨਾਂ ਨੇ ਕੁਝ ਨਹੀਂ ਕੀਤਾ ਸਾਡਾ। ਸੱਚ ਆ। ਤੀਸਰੇ ਨੰਬਰ ਤੇ ਆ ਕਿ ਸੰਵਿਧਾਨ ਬਣਿਆ ਬਾਬਾ ਸਾਹਿਬ ਡਾਕਟਰ ਅੰਬੇਡਕਰ ਭੀਮ ਰਾਓ ਸਾਹਿਬ ਦਾ। ਉਹਨਾਂ ਨੇ ਸੰਵਿਧਾਨ 'ਚ ਲਿਖਿਆ ਕਿ ਸਾਰਿਆਂ ਨੂੰ ਬਰਾਬਰ ਦਾ ਮਾਣ ਸਨਮਾਨ ਦੇਣਾ ਹੈ ਤੇ ਰੁਜ਼ਗਾਰ ਵੀ ਦੇਣਾ ਹੈ। ਉਹਨਾਂ ਨੇ ਸੰਵਿਧਾਨ ਲਿਖਿਆ, ਸੰਵਿਧਾਨ ਦੇ ਵਿੱਚ ਸ਼੍ਰੀਮਤੀ ਇੰਦਰਾ ਗਾਂਧੀ ਨੇ ਪੰਜ ਪੰਜ ਕਿੱਲੇ ਪੈਲੀ ਵੀ ਅਲਾਟਮੈਂਟ ਕੀਤੀ ਸੀਗੀ, ਕੀਤੀ ਸੀਗੀ। ਉਹ ਗਰੀਬੀ ਨੂੰ ਉੱਪਰ ਚੱਕਣ ਲਈ ਕੀਤੀ ਸੀਗੀ, ਹੈ ਨਾ, ਵੀ ਗਰੀਬੀ ਖਤਮ ਹੋ ਜੇ ਤਾਂ ਗਰੀਬੀ ਚੋਂ ਬਾਹਰ ਆ ਜਾਣ। ਕਲੋਨੀਆਂ ਵੀ ਦਿੱਤੀਆਂ ਸੀਗੀਆਂ। ਤਾਂ ਉਸ ਹੀ ਉੱਨੀ ਸੌ ਬਵੰਜਾ ਦੇ ਸੰਵਿਧਾਨ ਦੇ ਮੁਤਾਬਕ ਤੁਹਾਡਾ ਰੋਜੀ ਰੋਟੀ, ਕੱਪੜਾ, ਮਕਾਨ ਅਨੁਸੂਚਿਤ ਜਾਤੀ ਦੇ ਲੋਕਾਂ ਨੂੰ ਪਹਿਲ ਦੇ ਆਧਾਰ ਤੇ ਦੇਣਾ। ਲੇਕਿਨ ਉਹਦੇ ਵਿੱਚੋਂ ਦੋ ਹਜ਼ਾਰ ਪੰਜ ਚ ਕਾਨੂੰਨ ਦਾ ਸੋਧ ਕਰਤਾ, ਰੋਜ਼ਗਾਰ ਗਰੰਟੀ ਯੋਜਨਾ ਐਕਟ ਦੋ ਹਜ਼ਾਰ ਪੰਜ ਦਾ ਇੱਕ ਕਾਨੂੰਨ ਬਣ ਗਿਆ ਸੀਗਾ। ਹੁਣ ਉਹ ਕਾਨੂੰਨ ਪੰਜ ਤੋਂ ਲੈ ਕੇ ਪੱਚੀ ਸਾਲ ਹੋ ਗਿਆ, ਪੱਚੀ ਚੜ੍ਹ ਗਿਆ ਜੀ, ਵੀਹ ਸਾਲ ਹੋ ਗਏ, ਔਰ ਵੀਹ ਸਾਲਾਂ ਤੱਕ ਤੁਹਾਡਾ ਕਾਨੂੰਨ ਨਹੀਂ ਲਾਗੂ ਹੋ ਗਿਆ ਕਿ ਹੋ ਗਿਆ ਜੀ? ਨਹੀਂ ਹੋਇਆ। ਫਿਰ ਉਹਨੂੰ ਲਾਗੂ ਕਿਹਨੇ ਕਰਾਉਣਾ ਹੈ?
ਉਹਨੂੰ ਲਾਗੂ ਕਿਹਨੇ ਕਰਾਉਣਾ ਹੈ?
ਹਾਂਜੀ, ਆਪਾਂ ਹੀ ਕਰਾਉਣਾ,
ਆਪਾਂ ਕਰਾਉਣਾ ਕਿ ਉਹਨਾਂ ਨੇ ਕਰਾਉਣਾ ਜਿਹੜੇ ਲੁੱਟਣ ਵਾਲੇ ਆ?
ਆਪਾਂ ਹੀ ਕਰਾਉਣਾ। ਉਹਨਾਂ ਨੇ ਕਾਹਦਾ ਕਰਾਉਣਾ?
ਉਹਨਾਂ ਨੇ ਨਹੀਂ ਕਰਾਉਣਾ।
ਉਹਨਾਂ ਨੇ ਤਾਂ ਸਾਨੂੰ ਨਾ ਹੀ ਹੋਵੇ।
ਹੁਣ ਗੱਲ ਅੜੀ ਕਿੱਥੇ ਆ? ਤੁਹਾਨੂੰ ਨਹੀਂ ਪਤਾ।
ਹਾਂਜੀ
ਪਤਾ ਹੈਗਾ, ਤੁਸੀਂ ਬੋਲਦੇ ਨਹੀਂ ਹੈ ਕਿਉਂਕਿ ਵਿਗੜ ਨਾ ਜਾਵੇ ਸਾਡੀ।
ਹਾਂਜੀ
ਮੈਂ ਨਹੀਂ ਕਿਸੇ ਨਾਲ ਬਣਾ ਕੇ ਰੱਖਦਾ। ਆਪਾਂ ਗੱਲ ਕਰਾਂਗੇ ਸੱਚੀ, ਭਾਵੇਂ ਮੇਰਾ ਮਾਂ ਪਿਓ ਵੀ ਸਾਹਮਣੇ ਖੜਾ ਹੋਵੇ, ਭਾਵੇਂ ਕੋਈ ਭੈਣ ਭਰਾ ਖੜਾ ਹੋਵੇ, ਭਾਵੇਂ ਕੋਈ ਸਿਆਸੀ ਬੰਦਾ ਖੜਾ ਹੋਵੇ ਤੇ ਭਾਵੇਂ ਤੁਸੀਂ ਖੜੇ ਹੋਵੋ, ਗੱਲ ਸੱਚੀ ਕਰਾਂਗੇ।
ਹਾਂਜੀ
ਪੈਸੇ ਉੱਤੇ ਵਾਧੂ ਨੇ, ਪੈਸੇ ਉੱਪਰ ਵਾਧੂ ਆ, ਪਰ ਸਿਆਸੀ ਲੋਕਾਂ ਨੇ ਪ੍ਰਸ਼ਾਸਨ ਤੇ ਪ੍ਰੈਸ਼ਰ ਬਣਾਇਆ ਹੋਇਆ ਕਿ ਇਹ ਲੋਕ ਸਿੱਧੇ ਜਾਂਦੇ ਆ ਦਫ਼ਤਰ 'ਚ, ਇਹਨਾਂ ਨੂੰ ਕੰਮ ਮਿਲ ਜਾਂਦਾ, ਸਾਨੂੰ ਅੱਜ ਕੱਲ੍ਹ ਕੋਈ ਪੁੱਛਦਾ ਨਹੀਂ ਹੈ, ਤੇ ਇਹਨਾਂ ਤੋਂ ਕੰਮ ਕਰਵਾ ਲਿਆ ਜਿਹੜਾ, ਪੈਸੇ ਰੋਕ ਦਿਓ, ਪੈਸੇ ਰੋਕ ਦਿਓ।
ਹਾਂਜੀ।
ਆ ਜਿਹੜੀਆਂ ਕੁੜੀਆਂ ਨੇ ਕੰਮ ਕੀਤਾ, ਜਿਹੜਾ ਇਹਨਾਂ ਦਾ ਆਗੂ ਲੀਡਰ ਲੜਿਆ ਲੱਗਿਆ ਹੋਇਆ, ਉਹਦੇ ਨਾਲ ਜੱਫੋ ਜੱਫੀ ਹੋ ਜਾਓ, ਜੁੰਡੋ ਜੁੰਡੀ ਹੋ ਜਾਓ, ਇਹ ਨਿਖੜ ਗਏ।
ਹਾਂਜੀ
ਉਸ ਤੋਂ ਬਾਅਦ ਇਹ ਨਰੇਗਾ ਸਾਡਾ ਦੁਬਾਰਾ ਫੇਰ ਸਾਡੇ ਕੋਲ ਹੀ ਆ ਜਾਊਗਾ।
ਆ ਜੀ।
ਹੁਣ ਮੇਰੇ ਕੋਲੇ ਮਸਟੋਲ ਨੇ, ਰਾਤ ਨੂੰ ਅੱਠ ਵਜੇ ਕੋਈ ਕੰਮ ਕਰਨ ਜਾਂਦਾ ਹੈ, ਨੌ ਵੱਜ ਕੇ ਪੱਚੀ ਮਿੰਟ ਤੇ ਕੋਈ ਕੰਮ ਕਰਨ ਜਾਂਦਾ ਹੈ, ਪਰ ਰਾਤ ਨੂੰ ਹਨੇਰੇ ਦੀ ਫੋਟੋ ਖਿੱਚ ਕੇ ਤੇ ਹਾਜ਼ਰੀਆਂ ਲਾ ਲੈਂਦੇ ਨੇ।
ਨਾ ਜੀ ਨਾ,
ਉਹ ਬੰਦੇ ਨਹੀਂ ਹੁੰਦੇ, ਹਨੇਰਾ ਹੁੰਦਾ, ਕਿਉਂਕਿ ਕੋਈ ਉਦੋਂ ਵੇਖਣ ਨਹੀਂ ਜਾਂਦਾ ਕੋਈ ਕੰਮ ਕਿੱਥੇ ਹੁੰਦਾ।
ਹਨੇਰਾ ਹੁੰਦਾ।
ਐਡੀ ਵੱਡੀ ਮਸਟੋਲਾਂ ਦੀ ਫਾਈਲ ਲੱਗੀ ਹੋਈ ਆ। ਵੇਖ ਲਿਆ ਜੇ, ਆਪਾਂ ਆਨਲਾਈਨ ਹੋ ਕੇ ਵਾਅਦਾ ਕਰਦੇ ਆ, ਇਹ ਚੋਰ ਲੱਗੇ ਹੋਏ ਤੁਹਾਡੀ ਨਰੇਗਾ ਨੂੰ, ਤੁਹਾਡੀ ਨਰੇਗਾ ਜਿਹੜੀ ਹੈਗੀ ਆ ਉਹ ਖੋਹਣ ਲਈ ਲੱਗੇ ਹੋਏ ਨੇ। ਤੁਸੀਂ ਇਹਦੀ ਤਿਆਰੀ ਕਰਨ ਲਈ ਆਪਾਂ ਸਤਾਰਾਂ ਤਰੀਕ ਸੋਮਵਾਰ ਨੂੰ ਸੋਮਵਾਰ ਨੂੰ ਸਤਾਰਾਂ ਤਰੀਕ ਨੂੰ ਇਕੱਠੇ ਹੋ ਰਹੇ ਆ, ਤਾਂ ਇਕੱਠੇ ਹੋ ਕੇ ਹਮਲਾ ਮਾਰਨਾ।
ਹਾਂਜੀ ਹਾਂਜੀ
ਜ਼ਿਆਦਾ ਤਾਂ ਮੈਂ ਇੱਥੇ ਨਹੀਂ ਆਉਣਾ ਚਾਹੁੰਦਾ ਸੀ, ਪਰ ਮੈਂ ਕਿਹਾ ਵੀ ਵੇਖੋ ਲੌਸਮੈਂਟ ਤਾਂ ਜ਼ਰੂਰੀ ਹੈ ਨਾ।
ਹਾਂਜੀ ਹਾਂਜੀ
ਸਤਪਾਲ ਕੋਲੇ, ਸਾਡੇ ਬਾਈ ਕੋਲੇ ਲੌਸਮੈਂਟ ਹੈਗੀ, ਅਸੀਂ ਇਲੈਕਸ਼ਨ 'ਚ ਲਈ ਫਿਰੇ ਹਾਂ, ਅਸੀਂ ਉੱਥੋਂ ਜੀ ਕਿਰਾਏ ਤੇ ਕਰਨੀ ਆ।
ਹਾਂਜੀ
ਔਖੇ ਸੌਖੇ ਸਮੇਂ ਤੇ ਸਾਡਾ ਸਾਥ ਦਿੰਦਾ ਰਿਹਾ। ਆਪਾਂ ਇਹਨਾਂ ਨੂੰ ਕਿਹਾ ਕਿ ਜਿੰਨਾ ਮਾਰਕੀਟ ਦਾ ਕਿਰਾਇਆ ਹੈਗਾ ਉਹ ਤੈਨੂੰ ਦਵਾਂਗੇ ਤੇ ਸਾਈਕਲ ਤੇ ਰੱਖਣਾ ਹੈ। ਅੱਜ ਹੀ ਗੱਟੂ ਸੀ ਲਾ, ਇੱਕ ਪਾਸੇ ਬੈਟਰੀ ਪਾ ਲੈਣੀ ਆ, ਇੱਕ ਪਾਸੇ ਸੱਟ ਪਾ ਲੈਣਾ, ਉੱਤੋਂ ਲਾ ਲੈਣੀ ਆ ਤਾਰਾਂ ਤੇ ਉਹ ਧੂਤਾ ਜਿਹਾ ਰੱਖ ਦੇਣਾ ਇਸ ਹੈਂਡਲ ਦੇ ਅੱਗੇ, ਤੇ ਸਾਈਕਲ ਤੇ ਆ ਜਾ।
ਸਹੀ ਹੈ।
ਇੱਕ ਤੂੰ, ਇੱਕ ਸਾਈਕਲ ਆ, ਠੀਕ ਆ, ਤੀਸਰਾ ਤੇਰਾ ਮਾਈਕ ਆ, ਜੋ ਤੂੰ ਖਰਚਾ ਕਹੇਂਗਾ ਮਾਰਕੀਟ ਦੇ ਹਿਸਾਬ ਤੇ ਤੈਨੂੰ ਦਵਾਂਗੇ। ਤਿਆਰੀ ਆ ਬਈ?
ਠੀਕ ਹੈ ਜੀ, ਠੀਕ ਹੈ ਜੀ।
ਪੱਕੀ ਗੱਲ ਆ? ਪਰ ਇੱਥੇ ਪਤਾ ਕੀ ਹੋਣਾ ਆ ਕੇ, ਇੱਥੇ ਹੁਣ ਜਦੋਂ ਮੈਂ ਉੱਥੇ ਅੱਗੇ ਇੱਥੇ ਕਹਿ ਕੇ ਚੱਲਿਆ ਤੇ ਆ ਤਿੰਨ ਚਾਰ ਬੀਬੀਆਂ ਤੇ ਹੁਣੇ ਵਿਚਾਰ ਬਣਾ ਲਈ, ਅਸੀਂ ਤਾਂ ਰਿਸ਼ਤੇਦਾਰੀ ਤੇ ਜਾਣਾ ਸੀ, ਸਾਡੀ ਅਸੀਂ ਤਾਂ ਉੱਥੇ ਗਮੀ ਤੇ ਜਾਣਾ ਸੀ, ਅਸੀਂ
ਨਹੀਂ ਭਾਜੀ, ਚੱਲਾਂਗੇ ਚੱਲਾਂਗੇ।
ਇਹ ਕੱਟ ਕੱਟ ਦੇ ਜੀ, ਕੱਟ ਨਾਲ ਕੰਮ ਹੁੰਦਾ।
ਉੱਥੇ ਖੁਸ਼ੀ ਤੇ ਜਾਣਾ ਸੀ। ਹੈਂ, ਆ ਸਤਪਾਲ ਕੋਲੇ ਹੋਰ ਕੋਈ ਨਹੀਂ ਹੁੰਦਾ, ਤੇ ਇਹ ਕਹਿੰਦਾ ਜੀ ਮੇਰਾ ਗੋਡਾ ਦੁਖ ਜਾਂਦਾ ਜੀ, ਉਹ ਬਾਈ ਕਹਿੰਦਾ ਮੇਰੀ ਜਾੜ ਦੁਖ ਜਾਂਦੀ ਹੈ ਜੀ। ਫਿਰ ਜੇ ਤੁਸੀਂ ਬੇਈਮਾਨ ਹੋ, ਨਹੀਂ ਨਹੀਂ ਜੇ ਫਿਰ ਤੁਸੀਂ ਬੇਈਮਾਨ ਹੋ, ਜੇ ਹੁਣ ਤੁਸੀਂ ਬੇਈਮਾਨ ਹੋਵੋਗੇ ਤਾਂ ਫਿਰ ਪੈਸੇ ਪਾਉਣ ਵਾਲੇ ਤਾਂ ਹੈਗੇ ਹੀ ਆ ਬੇਈਮਾਨ, ਫਿਰ ਉਹਨਾਂ ਨੂੰ ਰਹਿਣ ਦੀਏ, ਖੜੇ ਰਹਿਣ ਦੀਏ।
ਚੱਲਾਂ ਵਾਲੇ ਬਹਾਨੇ ਕੋ ਲਾਈ ਜਾਂਦਾ ਜਾਣਾ। ਯਾਰ ਚੱਲਾਂ ਨੇ ਜਾਣ, ਚੱਲਾਂ ਨੇ ਜਾਣਾ ਕਿਉਂ ਨਹੀਂ ਦਾ?
ਕਿਉਂ ਬਈ, ਇਮਾਨਦਾਰੀ ਨਾਲ ਕਹਿ ਰਹੇ ਹੋ?
ਹਾਂਜੀ ਹਾਂਜੀ, ਪਹੁੰਚਾਂਗੇ ਪਹੁੰਚਾਂਗੇ।
ਹਾਂਜੀ ਹਾਂਜੀ, ਆਵਾਂਗੇ ਜ਼ਰੂਰ ਭਾਜੀ, ਆਵਾਂਗੇ।
ਅੱਛਾ, ਇਕੱਲੇ ਆਪਾਂ ਆਵਾਂਗੇ ਕਿ ਮਨਰੇਗਾ ਵਾਲੇ ਸਾਰਿਆਂ ਨੂੰ ਲੈ ਕੇ ਆਵਾਂਗੇ?
ਇਹ ਸਾਰਿਆਂ ਦੇ ਜਾਣਗੇ ਜਿਵੇਂ
ਅੱਛਾ ਚਲੋ, ਇਹ ਹੋ ਗਈ ਆਪਣੀ ਮਨਰੇਗਾ ਦੀ ਗੱਲ। ਇੱਕ ਹੋਰ ਮੇਰੇ ਦਿਮਾਗ ਦੇ ਅੰਦਰ ਗੱਲ ਚੱਲਦੀ ਪਈ ਸੀ, ਉਹ ਵੀ ਮੈਂ ਗੱਲ ਕਰਨੀ ਆ। ਆ ਇਹਨੂੰ ਧਿਆਨ ਨਾਲ ਸੁਣਿਓ ਜੀ ਗੱਲ। ਇੱਕ ਗੱਲ ਹੋਰ ਜੁੜਦੀ ਪਈ ਸੀ, ਪੁੱਤਰ ਇੱਧਰ ਆ ਦੋ ਮਿੰਟ। ਦੇਖੋ, ਅੱਜ ਮਕਾਨਾਂ ਦੇ ਸਰਵੇ ਹੋਣ ਡੇ ਆ, ਜਿਨ੍ਹਾਂ ਦੀ ਟੈਲ ਬੱਤੇ ਦੀ ਗ੍ਰਾਂਟ ਆ, ਲੈਟਰਿੰਗ ਬਾਥਰੂਮ ਦੀ ਗ੍ਰਾਂਟ ਆ, ਹੈਨਾ, ਉਹ ਸਿਫਾਰਸ਼ੀ ਬੰਦਿਆਂ ਦੇ ਲੈਂਟਰ ਪਏ ਹੋਏ ਨੇ, ਉਹਨਾਂ ਦਾ ਜੀਓ ਟੈਗ ਕਰੀ ਜਾਂਦੇ ਆ, ਆਨਲਾਈਨ ਚੜੀ ਜਾਂਦੇ ਆ।
ਹਾਂਜੀ ਹਾਂਜੀ
ਤੇ ਜਿਹੜੇ ਲੋੜਵੰਦ ਨੇ, ਹੈਨਾ, ਜਿਹੜੇ ਮੇਰੇ ਵਰਗੇ ਖੁਸ਼ਕ ਬੋਲਦੇ ਆ, ਉਹਨਾਂ ਨੂੰ ਕੋਈ ਪੁੱਛਦਾ ਨਹੀਂ ਪਿਆ। ਉਹਦੇ 'ਚ ਆਪਾਂ ਇੱਕ ਮੰਗ ਕੀਤੀ ਆ, ਉਹ ਪਾਸ ਵੀ ਹੋ ਜਾਣੀ ਹੈ, ਪਰਮਾਤਮਾ ਨੇ ਕਰਨੀ, ਆਪਾਂ ਨਾ ਤਨੋ ਮਨੋ ਜ਼ੋਰ ਲਾਉਣਾ। ਅਸੀਂ ਉਹਦੇ 'ਚ ਲਿਖਿਆ ਕਿ ਨੰਬਰਦਾਰ ਵੀ ਸਰਕਾਰੀ ਹੁੰਦਾ, ਚੌਕੀਦਾਰ ਵੀ ਸਰਕਾਰੀ ਹੁੰਦਾ, ਆਸ਼ਾ ਵਰਕਰ ਵੀ ਸਰਕਾਰੀ ਹੁੰਦਾ, ਆਂਗਣਵਾੜੀ ਵੀ ਸਰਕਾਰੀ ਹੁੰਦਾ, ਤੇ ਮਨਰੇਗਾ ਦਾ ਮੇਟ ਉਹ ਵੀ ਸਰਕਾਰੀ ਹੁੰਦਾ। ਪੰਜਾਂ ਬੰਦਿਆਂ ਦੀ ਕਮੇਟੀ ਬਣਾਉਣੀ, ਉਹਨੂੰ ਫਿਕਸ ਕਰ ਦਿਓ, ਉਹ ਤੈਅ ਕਰਨਗੇ ਵੀ ਇਹਦਾ ਟੈਲ ਬੱਤੇ ਦੀ ਗ੍ਰਾਂਟ ਦੀ ਹੱਕਦਾਰ ਆ, ਉਹ ਤੈਅ ਕਰਨਗੇ ਕਿ ਇਹਨਾਂ ਦਾ ਮਕਾਨ ਫਟਿਆ, ਉਹ ਹੱਕਦਾਰ, ਉਹ ਜੀਓ ਟੈਗ ਹੋਏਗਾ, ਬਾਕੀ ਨਹੀਂ ਹੋਏਗਾ। ਕਿਉਂਕਿ ਪੰਚਾਇਤਾਂ ਦੇ ਜਿਹੜੇ ਇਹਨਾਂ ਧੜੇਬਾਜ਼ੀ ਬਣਾਈ ਹੁੰਦੀ ਹੈ, ਇਹਨੇ ਵੋਟ ਨਹੀਂ ਪਾਈ ਹੁੰਦੀ ਹੈ, ਇਹਦਾ ਨਹੀਂ ਪਾਉਣਾ ਆ, ਸਾਨੂੰ ਬੋਲਦਾ ਨਹੀਂ ਸਹੀ, ਇਹਨੇ ਨਹੀਂ ਪਾਉਣਾ। ਪੰਚਾਇਤ ਦਾ ਇਹਦਾ ਲੱਲਾ ਖੱਕਾ ਕੱਢਣਾ ਚਾਹੁੰਦੇ ਆ। ਜੇ ਤੁਸੀਂ ਸਾਰੇ ਸਾਥ ਦੇਵੋ ਤੇ ਆਪਾਂ ਇੱਥੇ ਕਾਮਯਾਬ ਹੋ ਸਕਦੇ।
ਹੂੰ ਹੂੰ ਠੀਕ ਹੈ।
ਠੀਕ ਆ ਨਾ? ਇਹ ਤਾਂ ਗੁਰੂ ਨਾਨਕ ਦੇਵ ਵਾਲੀ ਗੱਲ ਹੈ ਨਾ, ਸਾਡੇ ਗੁਰੂ ਵੀ ਕਹਿ ਗਏ ਨਾ ਨਾਲੇ।
ਹਾਂਜੀ ਹਾਂਜੀ।
ਤਾਂ ਵੇਖੋ, ਇਤਿਹਾਸ ਨਹੀਂ, ਇਤਿਹਾਸ ਮੁਤਾਬਕ ਗੱਲ ਕਰਨੀ, ਆਪਾਂ ਤਾਂ ਸ਼ੁਰੂਆਤ ਕਰਨੀ ਹੈ, ਰੌਲਾ ਪਾਉਣਾ, ਇਹ ਹੋ ਜਾਣਾ, ਕਰ ਦੇਣਾ ਕਿਰਪਾ ਪ੍ਰਮਾਤਮਾ ਨੇ।
ਨਹੀਂ, ਇੱਥੇ ਤੁਹਾਡੀ ਤੁਹਾਡੀ ਗੱਲ ਟੋਕਦੇ ਆ, ਤੁਹਾਡੀ ਗੱਲ ਟੋਕਦੇ ਆ ਵੀ ਜਿਹੜੇ ਬੰਦੇ ਗਰੀਬ ਨੇ ਉਹਨਾਂ ਨੂੰ ਇੱਕ ਇੱਕ ਵਾਰ ਨਹੀਂ ਮਿਲਿਆ ਤੇ ਕਈ ਪੰਜ ਪੰਜ ਵਾਰ ਲੈ ਗਏ ਨੇ, ਉਹਦੇ ਤੇ ਕੀ ਕਰਨਾ ਚਾਹੁੰਦੇ?
ਐਨ ਕਰੋ ਜੀ ਕੈਮਰਾ। ਹਾਂ ਹਾਂ, ਉਹਦੇ ਤੇ ਵੇਖੋ, ਅਸੀਂ ਅਸੀਂ ਤਾਂ ਮੰਗ ਕਰਦੇ ਹਾਂ ਵੀ ਉਹਨਾਂ ਦੀ ਚੈੱਕ ਕਰਕੇ, ਪੜਤਾਲ ਕਰਕੇ ਜਿਹੜੇ ਉਹਦੇ ਪੈਸੇ ਆਏ ਵਾਪਸ ਮੰਗਾਓ ਤੇ ਉਹਦੇ ਤੇ ਕਾਰਵਾਈ ਕਰੋ ਕਰੋ ਇਹ ਤਾਂ ਕਰਨਾ।
ਹਾਂਜੀ ਹਾਂ, ਠੀਕ ਹੋਣੀ ਚਾਹੀਦੀ। ਹਾਂ, ਹਾਂਜੀ ਹਾਂਜੀ।
ਦੇਖੋ, ਇਹਦੇ ਤੇ ਕੋਈ ਅੱਗੇ ਨਹੀਂ ਲੱਗਦਾ ਸੀ। ਹੁਣ ਤੁਸੀਂ ਮੈਂ ਦੋਵੇਂ ਬੋਲ ਗਏ ਆ ਤੇ ਕਿਰਪਾ ਹੋ ਜਾਣੀ ਪਰਮਾਤਮਾ ਦੀ।
ਹਾਂ, ਹਾਂਜੀ ਹਾਂਜੀ।
ਉਹ ਤਾਂ ਪਰਮਾਤਮਾ ਵੀ ਬਹਾਨਾ ਲੱਭਦਾ ਤੇ ਸਰਕਾਰ ਵੀ ਬਹਾਨਾ ਲੱਭਦੀ, ਉਹਦਾ ਰਾਸਤਾ ਲੱਭਦੀ ਹੈ ਵੀ ਇਹ ਹੱਲ ਕਿਹੜੇ ਤਰੀਕੇ ਨਾਲ ਸੈੱਟ ਹੋ ਸਕਦਾ। ਤੇ ਆਪਾਂ ਕਮੇਟੀ ਵਾਲਾ ਜਿਹੜਾ ਸਿਸਟਮ ਆ ਉਹ ਵਧੀਆ ਪਾਤਾ, ਕਿਉਂਕਿ ਕਮੇਟੀ 'ਚ ਪੰਜ ਬੰਦਿਆਂ ਨੂੰ ਜੇ ਪੈਸੇ ਦਿਆਂਗੇ ਤੇ ਪੰਜ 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 ਸੌ ਤਾਂ ਦੇਣਾ ਹੀ ਪਊਗਾ ਨਾ।
ਠੀਕ ਹੈ, ਠੀਕ। ਹਾਂਜੀ,
ਹੁਣ ਪੰਜ ਸੌ ਰੁਪਈਆ ਕੋਈ ਦੇਣ ਵਾਲਾ ਹੈ ਨਹੀਂ, ਤੇ ਜਿਹੜਾ ਰਹਿ ਗਿਆ ਉਹਨੇ ਰੌਲਾ ਪਾ ਦੇਣਾ।
ਠੀਕ ਹੈ,
ਇੱਕ ਨਾਲ ਹੋਰ ਗੱਲ ਆਪਾਂ ਵਧੀਆ ਲਿਖ ਲੈਣੀ ਆ ਕਿ ਜਿਨ੍ਹਾਂ ਦੇ ਜੀਓ ਟੈਗ ਮਕਾਨ ਹੋ ਗਏ ਆ, ਜਿਨ੍ਹਾਂ ਦੇ ਆਨਲਾਈਨ ਹੋ ਗਏ ਆ, ਉਹਦੀ ਸਾਂਝੀ ਵੋਟਰ ਸੂਚੀ ਲੱਗੇ ਵੀ ਇਹਨਾਂ ਦੇ ਹੱਕਦਾਰ ਆ ਤੇ ਇਹਨਾਂ ਦੇ ਪਾਸ ਹੋ ਗਏ ਆ, ਇਹਨਾਂ ਦੇ ਰਹਿ ਗਏ ਆ। ਕਿਉਂਕਿ ਜੇ ਉੱਥੇ ਚੋਰ ਜਿਹੜਾ ਲੱਗਾ ਹੋਵੇ ਉਹਦੀ ਲਿਸਟ ਹੋਈ ਤਾਂ ਸਾਰਿਆਂ ਨੇ ਉਹਨਾਂ ਨੂੰ ਤਾਨੇ ਮਾਰ ਮਾਰ ਕੇ ਕਹਿਣਾ, ਸ਼ਰਮ ਕਰ ਲਾ ਵੀ ਮਾੜਾ ਮੋਟਾ ਸ਼ਰਮ ਕਰ ਲਾ।
ਠੀਕ ਹੈ, ਠੀਕ।
ਇਹਦਾ ਹੱਲ ਹੈਗਾ, ਕਰ ਲਾਂਗੇ, ਲੇਕਿਨ ਸਾਥ ਦੇਣ ਦੀ ਲੋੜ ਆ। ਇਸ ਪਿੰਡ ਤੋਂ ਮੈਨੂੰ ਕੋਈ ਖਾਸ ਸਾਥ ਨਹੀਂ ਮਿਲਿਆ, ਸਾਰੇ ਵਰਤਣ ਵਾਲੇ ਮਿਲੇ ਨੇ,
ਸਹੀ ਗੱਲ।
ਵਰਤਣ ਵਾਲੇ ਮਿਲੇ ਨੇ, ਹੈਨਾ। ਪਰ ਕਰੀਏ ਕੀ, ਸਰਦਾ ਵੀ ਨਹੀਂ ਇਹਨਾਂ ਨੂੰ। ਠੀਕ ਆ ਜੀ, ਜਾ ਸਕਦੇ ਹੋ ਭੈਣ ਜੀ, ਪਰਸੋਂ ਦੀ ਤਿਆਰੀ ਕਰੋ, ਪਰਸੋਂ ਸਤਾਰਾਂ ਤਰੀਕ ਸੋਮਵਾਰ ਆ। ਜੈ ਭੀਮ, ਜੈ ਭਾਰਤ, ਸਤਿ ਸ਼੍ਰੀ ਅਕਾਲ, ਨਮਸਕਾਰ।
ਠੀਕ ਹੈ ਜੀ, ਓਕੇ, ਧੰਨਵਾਦ।